ਮੈਂ ਤਾਂ ਘਰ ਉਸ ਟਾਈਮ ਹੈਗਾ ਨਹੀਂ ਸੀ, ਗਿਆ ਸੀ ਮੈਂ ਕੀਰਤਨ ਵੀ ਕਰਦਾ ਨਾ, ਤੇ ਮੈਂ ਕੀਰਤਨ ਤੇ ਗਿਆ ਸੀ। ਇਹ ਚਿਮਨੀ ਦੇ ਥਰੂ ਹੀ ਲੱਗੀ ਨਾ, ਇਹ ਜਿਹੜੀ ਚਿਮਨੀ ਜਿਹੜੀ ਹੈਗੀ ਹੈ, ਰਸੋਈ ਦੀ ਚਿਮਨੀ ਨਹੀਂ ਹੁੰਦੀ ਜਿਹੜੀ ਗੈਸ ਦੇ ਉਹਦੇ ਥਰੂ ਹੀ ਕੁਛ ਹੋਇਆ। ਪਤਾ ਨਹੀਂ ਤੇ ਦੇਖਾਂ ਕੀ ਹੈਗਾ, ਇੱਥੇ ਤਾਂ ਕੁਛ ਨਹੀਂ ਬਚਿਆ, ਕੁਛ ਨਹੀਂ ਪੱਲਾ ਕੁਛ।
ਦੇਖਣਾ ਮੁੰਡੇ ਭਾਜੀ।
ਉਹ ਕੈਂਤੀ ਲਿਆਂਦੀ ਓਏ। ਲਿਆ ਬੇਟਾ ਲਿਆ। ਹਾਂਜੀ ਹਾਂਜੀ, ਆਣਾ ਜੀ, ਆ ਰਹੇ ਆ ਰਹੇ। ਇੱਧਰ ਇੱਧਰ ਇੱਥੋਂ ਬਾਹਰ।
ਭਾਜੀ, ਸਾਨੂੰ ਆਪਣਾ ਮੈਂ ਚੱਲਿਆ ਸੀ ਆਪਣਾ ਮਿਸ਼ਨ ਲੱਗ ਬਾਜ਼ਾਰ ਸਕੂਟਰ ਤੇ, ਸਾਨੂੰ ਆਵਾਜ਼ ਪਈ ਆ, ਸਾਨੂੰ ਆਂਟੀ ਨੇ ਆਵਾਜ਼ ਮਾਰੀ ਸਾਡੇ ਸਾਹਮਣੇ ਨੇ ਕਿ ਉਹਨਾਂ ਘਰ ਅੱਗ ਲੱਗੀ। ਅਸੀਂ ਭੱਜੇ ਆਏ, ਮੈਂ, ਮੇਰਾ ਲੜਕਾ, ਪੰਜ ਸੱਤ ਜਣੇ, ਸਾਰੇ ਗਲੀ ਦੇ ਬੰਦੇ ਇਕੱਠੇ ਹੋ ਕੇ ਕੋਠੇ ਗਏ ਆ। ਲੇਕਿਨ ਅੱਗ ਚਿਮਨੀ ਨੂੰ ਚਾਲੂ ਹੋਈ ਸੀ, ਲੇਕਿਨ ਅਸੀਂ ਜਾ ਕੇ ਸਿਲੰਡਰ ਕੱਢੇ ਨੇ, ਜੋ ਵੀ ਆਪਣੇ ਕੋਲ ਹੋ ਸਕਿਆ। ਅਸੀਂ ਪੁੱਛਿਆ ਬੱਚੇ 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 ਕੋਈ ਨਹੀਂ ਸੀ ਅੰਦਰ ਹੈਗੇ ਕਹਿੰਦੇ। ਵੈਸੇ ਇਹਨਾਂ ਘਰ ਟਿਊਸ਼ਨ ਪੜ੍ਹਨ ਵੀ ਆਉਂਦੇ ਬੱਚੇ, ਲੇਕਿਨ ਬੱਚੇ ਕੋਈ ਨਹੀਂ ਹੈਗੇ ਸੀ। ਚਲੋ ਘਰ ਤੇ ਹੀ ਆਪਣੇ ਦੋ ਤਿੰਨ ਜੀ ਹੈਗੇ ਸੀ, ਉਹ ਥੱਲੇ ਆ ਗਏ ਨੇ, ਲੇਕਿਨ ਸਭ ਕੋਠੇ ਗਏ ਨੇ। ਪਾਣੀ ਪਾਉਂਦੇ ਰਹੇ ਆ ਬਾਹਰ ਕੇ ਐਂਡ ਮੇਨ ਸੁੱਚ ਬੰਦ ਕੀਤਾ ਕਿ ਕੋਈ ਅੱਗ ਹੋਰ ਨਾ ਫੈਲ ਜਾਏ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ, ਕਿੱਦਾਂ ਲੱਗੀ?
ਭਾਜੀ, ਇਹ ਨਹੀਂ ਪਤਾ ਲੱਗਾ ਕਾਰਨ।
ਸਾਨੂੰ ਸਵਾ ਕੁ ਦੋ ਵਜੇ ਇਤਲਾਹ ਮਿਲੀ ਹੈ ਕਿ ਪਵਨ ਨਗਰ ਪੰਦਰਾਂ ਨੰਬਰ ਗਲੀ ਦੇ ਵਿੱਚ ਘਰ ਦੇ ਵਿੱਚ ਅੱਗ ਲੱਗੀ ਹੈ। ਅਸੀਂ ਔਨ the spot ਗੱਡੀਆਂ ਗੱਡੀਆਂ ਇੱਕ ਸੇਵਾ ਸੋਸਾਇਟੀ ਫਾਇਰ ਬ੍ਰਿਗੇਡ ਦੀ, ਇੱਕ ਕਾਰਪੋਰੇਸ਼ਨ ਦੀ ਗੱਡੀ ਆਈ ਹੈ। ਮੌਕੇ 'ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਸੀ। ਬਟ ਸਾਨੂੰ ਪ੍ਰੋਬਲਮ ਉਹੀ ਆਉਂਦੀ ਹੈ ਜੋ ਹਰ ਵਾਰ ਆਉਂਦੀ ਹੈ ਕਿ ਗ- ਬਾਜ਼ਾਰ ਛੋਟੇ ਆ, ਤਾਰਾਂ ਹੈਗੀਆਂ, ਉਹਦੇ ਕਰਕੇ ਗੱਡੀ ਨੂੰ ਆਉਣ ਨੂੰ ਟਾਈਮ ਲੱਗ ਜਾਂਦਾ। ਉਸ ਤੋਂ ਬਾਅਦ ਅੱਜ ਕੱਲ੍ਹ ਟ੍ਰੈਫਿਕ ਤੁਹਾਨੂੰ ਪਤਾ ਕਿੰਨੀ ਹੈ ਸ਼ਹਿਰ ਦੇ ਵਿੱਚ, ਤੇ ਅਸੀਂ golden temple ਦਰਬਾਰ ਸਾਹਿਬ ਦੇ ਕੋਲੋਂ ਆਉਣਾ ਆਉਣਾ ਹੁੰਦਾ ਤੇ ਟਾਈਮ ਲੱਗਦਾ ਆ ਥੋੜ੍ਹਾ ਜਿਹਾ।
ਲੋਕਾਂ ਵੱਲੋਂ ਕਿਹਾ ਕਿ ਦੋ ਤੋਂ ਢਾਈ ਘੰਟੇ ਬਾਅਦ ਸਾਨੂੰ।
ਸਰ, ਸਾਨੂੰ ਸਵਾ ਦੋ ਵਜੇ ਇਤਲਾਹ ਆਈ ਆ, ਵੀਹ ਮਿੰਟ ਦੇ ਵਿੱਚ ਔਨ the spot ਗੱਡੀ ਇੱਥੇ ਪਹੁੰਚੀ ਹੈ। ਟਾਈਮ ਤਾਂ ਅਸੀਂ ਨੋਟ ਕਰ ਸਕਦੇ ਜੀ ਫਿਰ।
ਸਰ, ਹੁਣ ਅੱਗ ਤੇ ਕਾਬੂ ਪਾਇਆ ਗਿਆ ਜੀ?
ਅੱਗ ਦੇ ਉੱਤੇ ਸੌ ਪਰਸੈਂਟ ਕੰਟਰੋਲ ਹੈਗਾ।
ਪਤਾ ਲੱਗਾ ਕਿਸ ਤਰ੍ਹਾਂ ਅੱਗ ਲੱਗੀ?
ਇਹ ਨਹੀਂ ਪਤਾ ਸਰ ਅਜੇ।
ਮੈਂ ਅਰੁਣ ਵਿਆਸ, ਇੱਥੇ ਪੰਦਰਾਂ ਪੰਦਰਾਂ ਨੰਬਰ ਗਲੀ ਦੀ ਪਵਨ ਨਗਰ, ਇੱਥੇ ਦਾ ਰਹਿਣ ਵਾਲਾ।
ਹਾਂਜੀ।
ਤੇ ਮੈਂ ਤਾਂ ਘਰ ਉਸ ਟਾਈਮ ਘਰੇ ਸੀ, ਗਿਆ ਸੀ, ਮੈਂ ਕੀਰਤਨ ਵੀ ਕਰਦਾ ਨਾ, ਤੇ ਮੈਂ ਕੀਰਤਨ ਤੇ ਗਿਆ ਸੀ ਤੇ ਬਾਅਦ 'ਚ ਫੋਨ ਆਇਆ ਕਿ ਇੱਥੇ ਘਰ ਆ ਕੇ ਲੱਗੀ ਹੈ। ਤੇ ਮੈਨੂੰ ਪਤਾ ਲੱਗਿਆ ਚਿਮਨੀ ਦੇ ਥਰੂ ਹੀ ਲੱਗੀ ਨਾ। ਇਹ ਜਿਹੜੀ ਚਿਮਨੀ ਜਿਹੜੀ ਹੈਗੀ ਹੈ, ਚਿਮਨੀ ਦੇ ਵਿੱਚੋਂ ਸਪਾਰਕ ਹੋਈ।
ਚਿਮਨੀ ਜਿਹੜੀ ਰਸੋਈ ਵਾਲੀ ਚਿਮਨੀ?
ਰਸੋਈ ਚਿਮਨੀ ਨਹੀਂ ਜਿਹੜੀ ਗੈਸ, ਉਹਦੇ ਥਰੂ ਹੀ ਕੁਛ ਹੋਇਆ, ਉੱਥੇ ਹੀ ਕੰਮ ਸ਼ੁਰੂ ਹੋਇਆ। ਤੇ ਘਰ ਦੇ ਬੰਦੇ ਦਸ ਜਿੰਨਾਂ ਦੇ ਜਾਂਦੇ ਘਰ ਦੇ ਬੰਦੇ ਆਏ, ਉਹਨਾਂ ਦੇ ਕੰਮ ਕਰ ਗਿਆ ਸੀ ਇੱਕਦਮ ਹੀ।
ਸਾਰਾ ਕਰਕੇ ਸਵਾਹ ਹੋ ਗਿਆ।
ਹਾਂ।
ਕਿੰਨੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਪਤਾ ਨਹੀਂ, ਤੇ ਦੇਖਾਂ ਕੀ ਹੈ ਇੱਥੇ ਤਾਂ ਕੁਛ ਨਹੀਂ ਬਚਿਆ, ਕੁਛ ਨਹੀਂ ਪੱਲਾ ਕੁਛ।
ਮੇਨ ਚਿਮਨੀ ਤੇ ਅੱਗ ਲੱਗਣ ਦਾ ਤੁਹਾਡੇ ਕਹਿਣ ਦਾ ਮਤਲਬ?
ਆ, ਚਿਮਨੀ ਤੋਂ।
ਘਰ ਵਿੱਚ ਕਿੰਨੇ ਜੀ ਸੀ ਜਦੋਂ ਅੱਗ ਲੱਗੀ ਹੈ?
ਘਰ ਵਿੱਚ ਤਿੰਨ ਮੈਂਬਰ ਹੈਗੇ ਸੀ।
ਬੱਚੇ ਹੈਗੇ ਸੀ?
ਹਾਂ, ਇੱਕ ਬੱਚਾ ਸੀ।
ਠੀਕ ਹੈ ਜੀ, ਬੱਚੇ ਸੀ।
ਤੇ ਮੌ- ਮੌਕੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ?
ਦੋ ਦੋ ਲੇਡੀਜ਼। ਫਾਇਰ ਬ੍ਰਿਗੇਡ ਦੇ ਪਤਾ ਹੈ, ਦਾ- ਇਹ ਨਾਲ ਹੀ ਸੀ ਇਹਦਾ।
ਤੇ ਚਿਮਨੀ ਤੋਂ ਅੱਗ ਲੱਗੀ ਜੇ, ਇਹ ਮੈਂ ਸਪਾਰਕ ਹੋਈ ਆ, ਕੀ ਹੋਇਆ ਜੇ? ਤੇ ਫਿਰ ਫਾਇਰ ਬ੍ਰਿਗੇਡ ਨੂੰ ਵਾਹਵਾ ਫੋਨ ਕੀਤੇ ਆ, ਪਰ ਰਾਵਾਂ ਵਿੱਚ ਤਾਰਾਂ ਹੋਣ ਦੇ ਕਾਰਨ ਇਹਨਾਂ ਨੂੰ ਆਉਣ 'ਚ ਮੁਸ਼ਕਲ ਬੜੀ ਆਈ ਹੈ ਤੇ ਇਹ ਘੁੰਮ ਕੇ ਕਿਤੋਂ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਆਪਣਾ ਕਰਕੇ ਪਹੁੰਚੇ ਆ, ਪਰ ਇਹਨਾਂ ਨੂੰ ਆਉਂਦੇ ਆਉਂਦੇ ਦੋ ਸਵਾ ਦੋ ਘੰਟੇ ਲੱਗ ਗਏ, ਜਿਸ ਕਾਰਨ ਕਿ ਅੱਗ ਨੇ ਆਪਣਾ ਰੂਪ ਪੂਰਾ ਲੈ ਲਿਆ ਸੀ ਤੇ ਕੰਟਰੋਲ ਤੋਂ ਬਾਹਰ ਹੀ ਸਾਡੇ।
ਸਾਰਾ ਘਰ ਸੜ ਕੇ ਸਵਾਹ ਹੋ ਗਿਆ?
ਹਾਂਜੀ ਹਾਂਜੀ, ਘਰ ਸੜ ਕੇ ਸੁਆਹ ਹੋ ਗਿਆ ਜੀ। ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੇਖ ਲਓ, ਬਹੁਤ ਬੁਰਾ ਹਾਲ ਹੋਇਆ ਜੀ ਇਹ ਤੇ। ਇਹ ਤਾਂ ਬਹੁਤ ਮੰਦਭਾਗੀ ਘਟਨਾ, ਦੇਖੋ ਸਾਰਾ ਹੀ ਇਹ ਮਕਾਨ ਹੀ ਖਤਮ ਹੋ ਗਿਆ ਜੀ, ਕੀ ਰਹਿ ਗਿਆ ਪੱਲੇ ਜੀ?
ਅੱਜ ਬੱਚੇ ਕੁਛ ਨਹੀਂ ਇੱਧਰ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਜੀ, ਸਾਰੀਆਂ ਚੀ- ਚੀ- ਚੀਜ਼ਾਂ ਨੇ ਅਵੇਲੇਬਲ ਕਰਾਉਣ, ਪ- ਜਦੋਂ ਪ੍ਰਮਾਤਮਾ ਵੱਲੋਂ ਲੋੜ ਨਾ ਪਾਵੇ, ਉਹ ਪੈਂਦੀ ਹੈ, ਪਹੁੰਚਦੇ ਹੀ ਨਹੀਂ।
ਤਾਂ ਟਾਈਮ ਤੇ ਟਾਈਮ ਤੇ ਆ
ਇਹਨਾਂ ਨੂੰ ਕੀ ਕਰੀਏ? ਇਹ ਕਹਿੰਦੇ ਜੀ ਤਾਰਾਂ ਵਾ- ਆਉਂਦੀਆਂ, ਤਾਰਾਂ ਤੇ ਕਾਰਾਂ ਹਰ ਗਲੀ ਦੇ ਹਰ ਚੌਂਕ 'ਚ ਹੈਗੀਆਂ, ਜਿਹੜੀ ਐਂਬੂਲੈਂਸ ਦੀ ਲੋੜ ਪੈ ਜੇ ਉਹ ਹੀ ਨਹੀਂ ਪਹੁੰਚ ਸਕਦੀ ਇੱਥੋਂ ਤੱਕ, ਹੋਰ ਦੱਸੋ।
ਬੇਸਿਕ ਚੀਜ਼ਾਂ ਨਹੀਂ ਠੀਕ ਹੈਗੀਆਂ ਤੇ ਕਿਸ ਤਰ੍ਹਾਂ ਹੋ ਗਿਆ?
ਤੇ ਬਾਕੀ ਇਹਨਾਂ ਨੇ ਆਪਣੇ ਲਈ ਪੂਰਾ ਜਿੰਨਾ ਜੋ ਆਏ ਆ ਤੇ ਆਉਣ ਤੋਂ ਬਾਅਦ ਦਸਾਂ ਮਿੰਟਾਂ ਬਾਅਦ, ਪੰਦਰਾਂ ਮਿੰਟ ਅੱਗ ਕਵਰ ਕਰ ਲਈ ਹੈ।
ਹਾਂ ਹਾਂ ਹੁਣ ਠੀਕ ਹੈ।
ਹਾਂਜੀ ਹਾਂਜੀ ਜੀ, ਪੈ ਗਿਆ ਜੀ, ਅਸੀਂ ਸੰਤੁਸ਼ਟ ਹਾਂ ਜੀ।